ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ ਪਿੰਡ ਘਣੀਏ ਵਾਲੇ ਦੇ ਵਿੱਚੋਂ। ਘਣੀਏ ਵਾਲਾ ਪਿੰਡ ਆ ਮਿੱਤਰੋ, ਪੰਜ ਗਰਾਈ ਦੇ ਨਜ਼ਦੀਕ ਜੇ ਕਰਕੇ ਵਸਿਆ ਹੋਇਆ ਨਗਰ ਆ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ, ਇੱਕ ਬਹੁਤ ਰੂਹ ਦੇ ਨਾਲ, ਬੜੇ ਸ਼ੌਂਕ ਦੇ ਨਾਲ ਤੇ ਬੜੀ ਮਿਹਨਤ ਦੇ ਨਾਲ ਝੋਟਾ ਤਿਆਰ ਕੀਤਾ ਵਾ, ਚਾਰ ਦੰਦ। ਘਰੇਲੂ ਮਜਬੂਰੀਆਂ ਨੂੰ ਦੇਖਦੇ ਹੋਏ ਮਿੱਤਰੋ ਇਹਨੂੰ ਵੇਚਣਾ ਲਾਇਆ ਵਾ। ਇਹਦੀ ਕੀ ਡਿਮਾਂਡ ਹੋਊਗੀ ਉਹ ਤਾਂ ਗੱਲਬਾਤ ਮਾਲਕ ਹੀ ਦੱਸੂਗਾ, ਪਰ ਪ੍ਰੋਪਰ ਰਿਕਾਰਡ, ਪ੍ਰੋਪਰ ਜਾਣਕਾਰੀ ਮੈਂ ਤੁਹਾਨੂੰ ਇਹਦੀ ਲੈ ਕੇ ਦਊਂਗਾ ਵੀਰੇ। ਇੱਕ ਇਹ ਸੋਚ ਲਓ ਵੀ ਕੱਟਾ ਸਮਝ ਕੇ ਨਾ ਖਰੀਦਿਓ ਇਹਨੂੰ, ਪਹਿਲਵਾਨ ਦਾ ਰੂਪ ਆ ਕਰਮ ਵਾਲੇ ਦੇ ਵਿੱਚ। ਇੰਨੀ ਬਾਡੀ ਸਟਰਕਚਰ ਜਿਹੜਾ ਸਾਂਭਿਆ ਹੋਇਆ, ਬੜੀ ਕਮਾਲ ਦੀ ਤਿਆਰੀ ਕੀਤੀ ਹੋਈ ਆ ਕਰਮ ਵਾਲੇ ਦੀ। ਜਿਹੜੇ ਵੀ ਪਾਸੇ ਤੁਸੀਂ ਇਹਦੇ ਝਾਤੀ ਮਾਰੋਗੇ, ਤੁਹਾਨੂੰ ਇਹਦੇ ਵਿੱਚ ਕਰਮ ਵਾਲੇ ਦੇ ਵਿੱਚ ਕੋਈ ਹੱਥ ਧਰਾ ਨਹੀਂ ਮਿਲਣਾ। ਆਹ ਪੁੜਾ ਵੇਖੋ ਕਿਰਾਂ ਦੀ ਮਿੱਤਰੋ, ਐਨ ਪੱਧਰਾ ਪਿਆ, ਭਾਵੇਂ ਉੱਤੇ ਮੰਜਾ ਡਾ ਕੇ ਸੌਂ ਜਾ ਜੇ, ਇਹੋ ਜੀ ਬਾਡੀ ਸਟਰਕਚਰ ਕਰਮ ਵਾਲੇ ਦਾ ਤਿਆਰ ਆ ਕਰਮ ਵਾਲੇ ਦਾ। ਬਾ ਕਮਾਲ ਜਿਹੜੀ ਬਾਡੀ ਬਣਤਰ ਆ, ਟੈਸਟੀਕਲਾਂ ਤੋਂ ਬਹੁਤ ਸ਼ੁੱਧ ਕੱਟਾ ਵਾ ਮਿੱਤਰੋ, ਥੱਲੋਂ ਬਹੁਤ ਢਿੱਲਪਣ ਦੇ ਵਿੱਚ ਆ। ਕਿੰਨੀ ਉਮਰ ਦਾ ਉਹ ਗੱਲਬਾਤ ਕਰਦੇ ਆਪਾਂ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ। ਵਧੀਆ ਬਾਈ ਜੀ, ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ।
ਸਿਹਤਾਂ ਦੇ ਪਰਿਵਾਰ ਸੁਣਾ ਆਪਣਾ, ਚੜ੍ਹਦੀ ਕਲਾ ਦੇ ਸਾਰੇ? ਆਪਣਾ ਨਾਮ ਦੱਸਦੀ ਕਿਰਾ ਦੀ ਬਾਈ।
ਨਾਮ ਗੋਰਾ ਸਿੰਘ ਜੀ।
ਗੋਰਾ ਸਿੰਘ।
ਹਾਂਜੀ,
ਗੋਰੇ ਬਾਈ, ਘਰ ਕਿੱਥੇ ਕੋ ਆ ਗਿਆ ਆਪਣਾ ਘਣੀਏ ਪਿੰਡ?
ਆਪਣਾ ਛੱਪੜ ਤੇ ਆ ਗਿਆ ਜੀ, ਜੌਣ ਵਾਲੀ ਸੜਕ ਤੇ।
ਜੋਨ ਵਾਲੀ ਸੜਕ ਦੇ ਛੱਪੜ ਦੇ ਉੱਤੇ।
ਹਾਂਜੀ,
ਅੱਛਾ, ਗੱਲ ਇਹ ਹੋਆ ਗੋਰੇ ਬਾਈ, ਪਹਿਲਾਂ ਤਾਂ ਮੈਨੂੰ ਐਂ ਦੱਸ ਵੀ ਇਹਨੂੰ ਚੰਦਰਿਆ ਖੁਰਾਕ ਕਿਹੜੀ ਪਾਉਂਦਾ ਰਿਹਾ ਤੂੰ?
ਖੁਰਾਕ ਬਸ ਘਰੇਲੂ ਹੀ ਜੀ, ਜਿਹੜਾ ਘਰੇ ਹੁੰਦਾ ਜੀ ਦਾਣਾ ਬਸ।
ਕਿਵੇਂ ਦਾਣਾ ਦੂਣਾ ਹੀ ਪਾਉਂਦਾ ਰਿਹਾ ਹੈਂ?
ਹਾਂਜੀ।
ਮੰਨ ਲਾ ਕੋਈ ਉਹੋ ਜਿਹਾ ਪ੍ਰੋਟੀਨ ਪ੍ਰੋਟੂਨ ਤਾਂ ਨਹੀਂ ਵਰਤਿਆ ਹੋਇਆ?
ਨਹੀਂ ਜੀ, ਨਹੀਂ ਜੀ, ਨਹੀਂ, ਕੋਈ ਨਹੀਂ।
ਠੀਕ ਆ, ਮੰਨ ਲਾ ਵੀ ਘਰੇਲੂ ਦੇਸੀ ਫੀਡ ਤੇ ਤਿਆਰ ਕੀਤਾ।
ਹਾਂਜੀ, ਦੇਸੀ ਫੀਡ ਤੇ ਤਿਆਰ।
ਕਿੰਨੇ ਚਿਰ ਦਾ ਹੋ ਗਿਆ ਬਾਈ ਇਹ?
ਇਹ ਸਵਾ ਤਿੰਨ ਸਾਲ ਦਾ ਹੋ ਗਿਆ ਜੀ।
ਸਵਾ ਤਿੰਨ ਸਾਲ ਦਾ।
ਹਾਂਜੀ, ਚਾਰ ਦੰਦ ਹੋ ਗਏ ਜੀ।
ਦੰਦੋਂ ਫਿਰ ਚਾਰ ਦੰਦ ਆ ਜੇ। ਕਿਆ ਵਾ, ਮੇਲੇ ਮੂਲੇ ਤੇ ਲੈ ਕੇ ਗਿਆ ਸੀ ਇਹਨੂੰ ਕਿ ਨਹੀਂ?
ਲੈ ਕੇ ਗਿਆ ਸੀਗਾ ਜੀ ਇੱਕ ਤੇ।
ਠੀਕ ਆ ਬਾਈ, ਠੀਕ ਆ ਯਾਰ, ਕਰ ਬੜਾ ਚੰਗਾ ਕੱਟਾ। ਕਿਹੜੇ ਸੀਮਨ ਦਾ ਆ ਗਿਆ ਬਾਈ ਇਹ?
ਇਹ ਏ ਬੀ ਸੀ ਵਾਲਿਆਂ ਕੋਲੇ ਭੀਮ ਆ ਜੀ।
ਭੀਮ ਦਾ ਬੱਚਾ, ਪਿਓ ਵਾਲੇ ਪੱਖ ਤੋਂ ਭੀਮ ਦਾ ਆ ਗਿਆ।
ਹਾਂਜੀ,
ਮਾਂ ਦਾ ਮਦਰ ਮਿਲਕ ਰਿਕਾਰਡ ਕਿੰਨਾ ਸੀ ਇਹਦੀ ਦਾ?
ਵੀਹ ਪਲੱਸ ਸੀਗਾ ਜੀ।
ਵੀਹ ਪਲੱਸ। ਇਹਦੀ ਮਾਂ ਤੇਰੇ ਸਾਹਮਣੇ ਕੋਈ ਦੁੱਧ ਦੀ ਚਵਾਈ ਵਗੈਰਾ ਬਲਾਕ ਲੈਵਲ ਜਾਂ
ਨਹੀਂ ਜੀ, ਇਹ ਮੇਰੇ ਰਿਸ਼ਤੇਦਾਰਾਂ ਕੋਲੇ ਸੀਗੀ ਜੀ।
ਹਜੇ ਵੀ ਹੈਗੀ ਆ ਉਹ?
ਹਾਂਜੀ, ਉਹਨਾਂ ਨੇ ਗਾਂ ਸੇਲ ਕਰਤੀ ਸੀਗੀ, ਕੋਟ ਸੁਖੀ ਹੈ ਜੀ।
ਤੇ ਕੋਰਸ ਹੋ ਤੇਰੀ ਨਿਗਾਹ ਦੇ ਵਿੱਚ ਹੈਗੀ ਆ ਵੈਸੇ?
ਹਾਂਜੀ ਹਾਂਜੀ, ਕੋਟ।
ਨਹੀਂ, ਜੇ ਕੋਈ ਕੱਟਾ ਲੈ ਕੇ ਮੰਨ ਲਾ ਉਹਨਾਂ ਕਈ ਵਾਰੀ ਪਾਸਿੰਗ ਡੀਐਨਏ ਕਰਾਉਣਾ ਚਾਹੁੰਦਾ ਹੁੰਦਾ, ਉਹ ਕਰਾ ਸਕਦਾ ਨਾ ਅਗਲਾ?
ਹਾਂਜੀ ਹਾਂਜੀ, ਕਰਾ ਸਕਦੇ।
ਠੀਕ ਹੈ ਵੱਡੇ ਬਾਈ। ਅੱਛਾ, ਇੱਕ ਗੱਲ ਹੋਰ ਦੱਸੀ ਮੈਨੂੰ, ਮਾਂ ਵਾਲੇ ਪੱਖ ਤੋਂ ਦੁੱਧ ਆ ਜਿਹੜਾ ਉਹ ਕਹਿਣ ਵਾਲਾ ਸੀ ਕਿ ਤੂੰ ਅੱਖੀ ਵੇਖਿਆ ਸੀ ਵੀਹ ਕਿਲੋ ਚੋਏ
ਨਹੀਂ ਜੀ, ਮੇਰੇ ਰਿਸ਼ਤੇਦਾਰਾਂ ਨੇ ਚੋਈ ਆ।
ਚੋਈ ਵੀ ਮੰਨ ਲਾ ਪੂਰੀ ਤਸੱਲੀ ਵਾਲਾ ਸੀ?
ਹਾਂਜੀ, ਪਹਿਲਾਂ, ਹਾਂਜੀ, ਪਹਿਲਾਂ ਚੋਈ ਹੋਈ ਹੈ ਜੀ, ਦੋ ਸਾਲ ਚੋਈ ਹੈ ਜੀ।
ਠੀਕ ਹੈ, ਫਿਰ ਤਾਂ ਹੀ ਦੁੱਧ ਤਿਆਰ ਕੀਤਾ ਨਾ ਤੈਨੂੰ ਰੂਹ ਵਾਲੇ।
ਹਾਂਜੀ ਹਾਂਜੀ।
ਅੱਛਾ, ਗੱਲ ਹੁਣ ਇਹ ਆ ਵੀ ਵੇਚਣ ਬਾਰੇ ਕਿਉਂ ਮਨ ਪਾਲਿਆ? ਬੜੇ ਲਾਡਾਂ ਨਾਲ ਪਾਲਿਆ ਯਾਰ ਤੇਰਾ।
ਮਨ ਘਰੇ ਹੁਣ ਬਸ ਸਾਂਭ ਸੰਭਾਲ ਨਹੀਂ ਹੁੰਦੀ ਜੀ।
ਸਾਂਭ ਸੰਭਾਲੋ ਮਤਲਬ ਘਰੇ ਫਿਰ ਦਿੱਕਤ ਆ ਜਾਂਦੀ ਹੈ ਨਾ।
ਹਾਂਜੀ ਹਾਂਜੀ।
ਅੱਛਾ, ਕਿੰਨੀ ਫੀਡ ਪਾਉਂਦਾ ਰਿਹਾ ਇਹਨੂੰ ਡੰਗ ਦੀ ਤੂੰ?
ਮੈਂ ਜੀ ਇਹਨੂੰ ਛੇ ਸੱਤ ਕਿੱਲੋ ਤਕਰੀਬਨ ਡੇਲੀ ਦੀ।
ਡੇਲੀ ਦੀ ਤਿੰਨ ਕੁ ਕਿਲੋ ਡੰਗ ਦੀ ਫੀਡ ਖਾਂਦਾ ਰਿਹਾ।
ਹਾਂਜੀ ਹਾਂਜੀ, ਤਿੰਨ ਕਿੱਲੋ ਡੰਗ ਦੀ, ਤਿੰਨ ਸਾਢੇ ਤਿੰਨ ਜੀ।
ਕਿਆ ਬਾਤ ਆ ਬਾਈ। ਸਾਢੇ ਤਿੰਨ ਸਾਲ, ਹੁਣ ਸਵਾ ਤਿੰਨ ਸਾਲ ਉਮਰ ਹੋ ਗਈ ਹੈ, ਸਾਢੇ ਤਿੰਨ ਸਾਲ।
ਸਵਾ ਤਿੰਨ ਸਾਲ ਜੀ, ਸਵਾ ਤਿੰਨ।
ਅੱਛਾ, ਗੱਲ ਇਹ ਆ ਵੀ ਜੇ ਕੋਈ ਹੁਣ ਰੱਖਣ ਵਾਲਾ ਭਰਾ ਆਪਣੇ ਨਾਲ ਰਾਬਤਾ ਕਾਇਮ ਕਰਦਾ ਤੇ ਆਪਾਂ ਦੇ ਦਿਆਂਗੇ।
ਹਾਂਜੀ ਹਾਂਜੀ।
ਠੀਕ ਆ ਬਾਈ। ਕੀਮਤ ਬਾਰੇ ਕੀ ਵਿਚਾਰ ਕੀਤੀ ਹੈ ਯਾਰ?
ਕੀਮਤ ਫੋਨ ਤੇ ਦੱਸ ਦਿਆਂਗੇ।
ਫੋਨ ਤੇ ਦੱਸਦਾ ਕੀ ਗੱਲ ਹੈ। ਤੋਰੀ ਬਾਈ ਮਾੜਾ ਲੈ ਵੀ ਮਿੱਤਰੋ, ਕਿਰਾਂ ਦੀ ਕਰਮ ਵਾਲੇ ਦਾ ਤੁਸੀਂ ਨਾ ਤੋਰਾ ਧਾਰਾ ਵੇਖੋ, ਯਕੀਨ ਕਰਿਓ ਵੀ ਜਿਵੇਂ ਮੰਨ ਲਾ ਮੱਲ ਨਹੀਂ ਫਿਰਦਾ ਹੁੰਦਾ ਮੈਦਾਨ ਦੇ ਵਿੱਚ, ਉਹ ਸਿਸਟਮ ਹੀ ਆ ਅੱਜ ਤਾਂ ਇਹਦਾ ਨਾ ਵੀ ਬਲ।
ਮੋੜ।
ਪਰ ਐ ਹੁੰਦੀ ਆ ਬਈ ਮਿਹਨਤ ਵੀ ਬਹੁਤ ਆ ਬਈ ਤਿਆਰ ਕਰਨ ਦੇ ਉੱਤੇ। ਹੁਣ ਖੁਰਾਕ ਜੇ ਤੁਸੀਂ ਸੋਚਦੇ ਆ, ਅੱਜ ਜੇ ਇੱਕ ਚੰਗੀ ਫੀਡ ਦੀ ਕੈਪੈਸਿਟੀ ਰੱਖਦੇ ਆ ਤਾਂ ਤੀਹ ਰੁਪਈਏ ਕਿਲੋ ਫੀਡ ਪੈਂਦੀ ਆ ਬਾਈ, ਜਿਹੜੀ ਚੰਗੀ ਪੂਰੀ ਟੌਪ ਫੀਡ ਆ। ਪੈਂਤੀਆਂ ਨੂੰ ਵੀ ਹੱਥ ਮਾਰ ਜਾਂਦੀ ਆ, ਪਰ ਤੀਹਾਂ ਦੇ ਹਿਸਾਬ ਨਾਲ ਤੁਸੀਂ ਆਈਡੀਆ ਲਾ ਲਓ ਵੀ ਦੋ ਸੌ ਡੇਲੀ ਦੀ ਫੀਡ ਫੀਡ ਸਾਂਭ ਸੰਭਾਲ ਅਲੱਗ ਹੋ ਗਈ, ਵੱਠੇ ਤੂੜੀ ਉਹ ਅਲੱਗ ਹੋ ਗਿਆ। ਕਹਿਣ ਤੋਂ ਬਾਅਦ ਸਾਢੇ ਤਿੰਨ ਸੌ ਚਾਰ ਸੌ ਰੁਪਈਆ ਖਰਚਾ ਇਹਦਾ ਡੇਲੀ ਦਾ ਕਰਕੇ ਫਿਰ ਤਿਆਰ ਕੀਤਾ ਬਾਈ। ਤੇ ਅੱਜ ਗੱਲ ਕਰਨ ਨੂੰ ਤਾਂ ਹਰ ਇੱਕ ਹੀ ਕਹਿ ਦਿੰਦਾ ਯਾਰ ਕੱਟਾ ਹੀ ਆ, ਕਰ ਕੱਟੇ ਕੱਟੇ ਦੇ ਵਿੱਚ ਅੰਤਰ ਬਹੁਤ ਆ ਬਾਈ, ਬਰੀਡ ਦੇ ਵਿੱਚ ਅੰਤਰ ਬਹੁਤ ਆ। ਅੱਛਾ ਗੋਰੇ ਬਾਈ ਗੱਲ ਇਹ ਆ ਵੀਰੇ, ਨੰਬਰ ਕਿਹੜੇ ਤੇ ਰਾਬਤਾ ਕਾਇਮ ਕਰੀਏ ਜੇ ਕੋਈ ਭਰਾ ਨੇ ਖਰੀਦਣਾ ਹੋਇਆ?
ਹਾਂਜੀ। ਸਤਾਨਵੇਂ ਅੱਠ ਸੌ ਸੱਤ ਜ਼ੀਰੋ ਉਨੱਤੀ ਛੱਤੀ, ਸਤਾਨਵੇਂ ਅੱਠ ਸੌ ਸੱਤ ਜ਼ੀਰੋ ਉਨੱਤੀ ਛੱਤੀ।
ਇੱਕ ਵਾਰੀ ਹੋਰ ਬੋਲੀ ਜੀ। ਠੀਕ ਹੈ, ਇਸ ਨੰਬਰ ਤੇ ਗੱਲਬਾਤ ਕਰ ਲਿਆ ਵੀ ਮਿੱਤਰੋ।
ਹਾਂਜੀ।
ਇਹ ਨੰਬਰ ਗੋਰੇ ਬਾਈ ਦਾ ਸਕਰੀਨ ਦੇ ਉੱਤੇ ਵੀ ਚਲਾ ਦਿਆਂਗੇ ਮਿੱਤਰੋ। ਪਿਓ ਵਾਲੇ ਪੱਖ ਤੋਂ ਭੀਮ ਦਾ ਬੱਚਾ ਵਾ, ਮਦਰ ਮਿਲਕ ਰਿਕਾਰਡ ਆ ਜਿਹੜਾ ਉਹ ਵੀਹ ਕਿਲੋ ਦਾ ਵਾ, ਔਰ ਸ਼ੁੱਧਤਾ ਕੱਟੇ ਦੇ ਵਿੱਚ, ਬਰੀਕੀ ਕੱਟੇ ਦੇ ਵਿੱਚ ਬਾਕਮਾਲ ਆ। ਚਾਰ ਦੰਦ ਮੂੰਹ ਤੋਂ ਮਿੱਤਰੋ, ਬਿਊਟੀ ਵਾਲੇ ਪੱਖ ਤੋਂ ਜਿਵੇਂ ਪਹਿਲਵਾਨ ਦੀ ਤਰ੍ਹਾਂ ਰੂਪ ਧਾਰਨ ਕੀਤਾ ਹੋਇਆ ਕਰਮਾਂ ਵਾਲੇ ਨੇ। ਚਾਰ ਦੰਦ ਕੱਟਾ ਹੋਣ ਦੇ ਬਾਵਜੂਦ ਵੀ ਬਹੁਤ ਚੰਗਾ, ਜਿਵੇਂ ਆਪਾਂ ਕੱਲੀ ਕੱਲੀ ਨਾੜ ਤੋਂ ਇਹਦੀ ਚੋਂ ਕਰਮਾਂ ਵਾਲੀ ਦੇ ਤੋਂ ਵਿੱਚੋਂ ਇਸ ਤਰ੍ਹਾਂ ਝਲਕ ਪੈਂਦੀ ਆ ਵੀ ਕੁਝ ਨਾ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਬੱਚੇ ਕਰਨਗੇ। ਕ੍ਰੋਸਿੰਗ ਇਹਦੀ ਛੱਡੀ ਆ ਕਿ ਨਹੀਂ ਹਜੇ ਵੀਰੇ?
ਨਹੀਂ ਜੀ, ਅਸੀਂ ਹਜੇ ਕਰਾਈ ਨਹੀਂ।
ਮੈਂ ਮੈਂ ਤੇ ਕਿਸੇ ਤੇ ਨਹੀਂ ਲਾਇਆ ਵੀ ਜਿਹੜਾ ਜਾਊਗਾ ਭਰਾ ਉਹ ਹੀ ਇਹਨੂੰ ਚੈੱਕ ਕਰੂਗਾ।
ਨਹੀਂ ਜੀ, ਕਿਸੇ ਤੇ ਨਹੀਂ। ਹਾਂਜੀ ਹਾਂਜੀ।
ਕਿਆ ਬਾਤ ਹੈ ਵੀ ਮਿੱਤਰੋ, ਹਜੇ ਤੀਕ ਮੈਂ ਤੇ ਵੀ ਨਹੀਂ ਛੱਡਿਆ ਹੋਇਆ ਕੱਟਾ, ਤਾਂ ਹੀ ਮੰਨ ਲਓ ਪਹਿਲਾਂ ਪਲਿਆ ਸੰਭਿਆ ਚੰਗਾ ਹੋਇਆ, ਝਾਕ ਵੀ ਨਹੀਂ ਬਗਾਨੀ ਹੈਗੀ, ਕਿਉਂਕਿ ਇਹਨੂੰ ਹੁਣ ਜਿਹੜਾ ਵੀ ਜਾਊਗਾ ਬਰੀਡ ਲੈਵਲ ਦੇ ਉੱਤੇ ਵਰਤਣਾ ਹੋਇਆ ਤਾਂ ਵੀ ਕੱਟਾ ਟੌਪ ਆ ਵੀਰੇ। ਜੇ ਤੁਸੀਂ ਉਂਝ ਮਈਆਂ ਦੇ ਵਿੱਚ ਰੱਖਣਾ ਜਾਨਵਰ ਘਰੇ ਸ਼ੌਂਕ ਨਾਲ ਤਿਆਰ ਕੀਤਾ ਹੋਇਆ ਮਿਲ ਜੂਗਾ। ਨੰਬਰ ਗੋਰੇ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਘਣੀਏ ਵਾਲਾ। ਜਾਣਕਾਰੀ ਲਈ ਸਾਰੀ ਡਿਟੇਲ ਜਿਹੜੀ ਵੀਡੀਓ ਦੇ ਵਿੱਚ ਮੈਂ ਲੈ ਕੇ ਦਿੱਤੀ ਹੋਈ, ਅਗਲੀ ਕਾਰਵਾਈ ਲਈ ਤੁਹਾਡੇ ਤੇ ਡਿਪੈਂਡ ਆ। ਸ਼ੁਕਰੀਆ, ਜਿਉਂਦੇ ਰਹੋ, ਵੀਡੀਓ ਦੇਖਣ ਲਈ ਬਹੁਤ ਸਾਰਾ ਪਿਆਰ।